ਜਿਸ ਵਕਤ Heer ਤੇ Ranjha ਚਨਾਬ ਪਾਰ ਕਰਨ ਲੱਗੇ ਤਾਂ Ranjha ਲੱਕੜੀਆਂ ਨੂੰ ਚਲਿਆ ਗਿਆ ਤੇ Heer ਨੂੰ ਰੱਸੀਆਂ ਨਾ ਮਿਲੀਆਂ। Heer ਨੇ ਰਾਂਝੇ ਦਾ ਪਟਕਾ ਤਾ ਜਿਹੜਾ, ਉਹ ਰੱਸੀਆਂ ਕੀ ਜਗ੍ਹਾ ਪਾੜ ਲਿਆ। ਇਸ ਨੂੰ ਪੰਜਾਬੀ ਮਾ ਪੱਗ ਕਹਿੰਦੇ ਤੇ ਉਰਦੂ ਮਾ ਇਹਨੂੰ ਪਟਕਾ ਕਹਿੰਦੇ ਤੇ ਅੰਗਰੇਜ਼ੀ 'ਚ ਇਸ ਨੂੰ ਟਰਬਨ ਕਹਿੰਦੇ। ਜਿਸ ਵਕਤ ਲੱਕੜੀਆਂ ਲੈ ਕੇ ਵਾਪਸ Ranjha ਆਇਆ, ਚਨਾਬ ਪਾਰ ਕਰਨਾ ਸਾ, ਤੇ ਰਾਂਝੇ ਨੇ ਆ ਕੇ ਧਾਹਾਂ ਮਾਰ ਕੇ ਰੋਣ ਲੱਗ ਗਿਆ। ਕਹਿੰਦੇ, "ਕੀ ਹੈ, ਦੁਕਾਨਾਂ ਭਰੀਆਂ ਵੀਆਂ ਪਈਆਂ ਬਜਾਜੀ ਕਿਆਂ?" ਕਹਿੰਦਾ, "ਨਹੀਂ ਭਲੀਏ ਲੋਕੇ, ਇਹ ਇੱਕ ਅਮੋਲਕ ਚੀਜ਼ ਸੀ ਜਿਹੜੀ ਕਿ ਉਸ ਪਰਮਾਤਮਾ ਨੇ ਮੈਨੂੰ ਬਖਸ਼ੀ ਸੀ।" ਹੁਣ ਨਦੀ ਕੇ ਕਿਨਾਰੇ ਬੈਠਾ Ranjha Heer ਨੂੰ ਉਸ ਪਟਕੇ ਦੀ ਸਿਫਤ ਸੁਣਾ ਰਿਹਾ। ਸਹੀ ਸਬੱਬੀ ਪਟਕਾ ਮਿਲਿਆ ਰਾਂਝੇ ਮਾਹੀ ਨੂੰ, ਇਹ ਵੀ ਹੱਥੀਂ ਦੇ ਕੇ ਤੈਥੋਂ ਮੈਂ ਪੜਵਾਇਆ। ਸੋਹਣੀ ਪੈਦਾਇਸ਼ ਨੀ ਇਸ ਪਟਕੇ ਵਾਲੀ ਭੋਲੀਏ, ਕਿੱਥੋਂ ਬਣਿਆ ਰਾਂਝੇ Heer ਨੂੰ ਬਤਲਾਇਆ। ਪਟਕਾ ਹੀਰੇ ਕੀ ਨੇ ਲਹੂਰੀਂ ਬਣਿਆ ਨੀ, ਸਦਕੇ ਰਿੱਧੀ ਸਿੱਧੀ ਵਾਲੇ ਗੋਰਖ ਤੋਂ ਬਖਸ਼ਾਇਆ। ਬੀਜ ਨਰਮੇ ਦਾ ਆਕਾਸ਼ੋਂ ਬਖਸ਼ਿਆ ਪ੍ਰਭੂ ਨੇ, ਰਾਜੇ ਇੰਦਰ ਬਾਗ ਦੇ ਵਿੱਚ ਸਵਰਗਾਂ ਤੋਂ ਬਿਜਵਾਇਆ। ਪਾਣੀ ਆਬ ਹਯਾਤ ਵਾਲਾ ਦੇ ਕੇ ਨਰਮਾ ਪਾਲ ਲਿਆ, ਜਦੋਂ ਤੱਕ ਖਿੜਿਆ ਸਦਕੇ ਪਰੀਆਂ ਤੋਂ ਚੁਗਵਾਇਆ। ਕਰਾਮਾਤ ਦੀ ਬਣਾ ਕੇ ਚੰਬਣੀ ਚੰਬ ਲਿਆ, ਬਾਬੇ ਵਿਸ਼ਵਕਰਮਾ ਦੇ ਵੇਲਣ ਨੇ ਬਲਵਾਇਆ। ਮਾਈ ਪਾਰਬਤੀ ਨੇ ਬਹਿ ਕੇ ਵੱਟੀਆਂ ਪੂਣੀਆਂ, ਦਾਦੂ ਭਗਤ ਪੀਂਝੇ ਤੋਂ ਪੁਣਵਾਇਆ। ਸੂਤ ਬਹਿ ਕੇ ਕੱਤ ਲਿਆ ਕ੍ਰਿਸ਼ਨ ਵਾਲੀ ਗੋਪੀਆਂ ਨੇ, ਲੋਈ ਨਲੀਆਂ ਵੱਟੀਆਂ ਭਗਤ ਕਬੀਰ ਤੋਂ ਬਣਵਾਇਆ। ਧੋ ਕੇ ਸਾਫ਼ ਕਰ ਲਿਆ ਨਾਮਦੇਵ ਛੀਂਬੇ ਨੇ, ਭੇਟਾ ਰਾਮਾਨੰਦ ਜੋ ਗੁਰੂ ਦੀ ਚੜ੍ਹਾਇਆ। ਜਦੋਂ ਰਵਿਦਾਸ ਨੇ ਜਨਮ ਲਿਆ ਤਾਂ ਦੁੱਧ ਨਾ ਚੁੰਘਿਆ ਸੀ, ਧੋ ਕੇ ਦੁੱਧੀ ਦੇ ਕੇ ਪਟਕਾ ਦੁੱਧ ਭਗਤ ਨੂੰ ਚੁੰਘਵਾਇਆ। ਉਸ ਦੇ ਕੋਲੋਂ ਪਟਕਾ ਮਿਲ ਗਿਆ ਵਾਲਮੀਕ ਨੂੰ, ਜਿਹੜਾ ਲਵ ਕੁਸ਼ ਹੇਠਾਂ ਸੀ ਵਿਛਾਇਆ। ਸੀਤਾ ਕੋਲੋਂ ਮੰਗ ਕੇ ਲੈ ਲਿਆ ਸ਼ਿਵ ਜੀ ਭੋਲੇ ਨੇ, ਜਿਹੜਾ ਸਤਿਗੁਰ ਗੋਰਖ ਦੇ ਹੱਥ ਆਇਆ। ਗੋਰਖ ਚੇਲਾ ਕਰਕੇ ਮੈਨੂੰ ਬਖਸ਼ਿਆ ਚਾਕ ਨੂੰ, ਅਜ਼ਮਤ ਧਾਰੀ ਪਟਕਾ ਜੋ ਮੰਗਿਆ ਸੋ ਪਾਇਆ। ਤੂੰ ਨਾ ਜਾਣੈ ਹੀਰੇ ਇਸ ਪਟਕੇ ਦੀ ਅਜ਼ਮਤ ਨੂੰ, ਲੀਰ ਲੀਰ ਕੀਤਾ ਪਾੜ ਕੇ ਗਵਾਇਆ। ਬਖਸ਼ੀ ਸਤਿਗੁਰ ਦੀ ਫਿਰ ਅਮੋਲਕ ਚੀਜ਼ ਵਿਗਾੜ ਕੇ, ਮੇਰੇ ਦੁਖੀਆ ਦਿਲ ਨੂੰ ਜ਼ਿਆਦਾ ਕਿਉਂ ਦੁਖਲਾਇਆ। ਨਦੀ ਕਿਨਾਰੇ ਬੈਠਿਆ Ranjha ਲੀਰਾਂ ਜੋੜ ਰਿਹਾ, ਪਰ Heer ਵਰਾਵੇ Ranjha ਵੀਰੇ ਨਾ ਵਰਾਇਆ। ਚੁੱਪ ਕਰ ਮੀਆਂ ਰੰਝੇਟਿਆ, ਹੁਣੇ ਵਜਾ ਲੈ ਵੰਝਲੀਆਂ, ਪੀਰ ਯਾਦ ਕਰ ਲਿਆ Heer ਨੇ ਫਰਮਾਇਆ। ਹੁਣੇ ਸਾਬਤ ਮੈਂ ਕਰਵਾ ਦਿਊਂ ਕਰ ਕਰ ਬੇਨਤੀਆਂ, ਨਾਲੇ ਮੇਲੇ ਕਰਾਂਗੇ ਕਿਉਂ ਚਿੱਤ ਮਨੋਂ ਭੁਲਾਇਆ।
ਹੱਥ ਨਾ ਬੰਨ੍ਹਦਾ ਹਾਂ ਮੈਂ, ਅਰਜ਼ਾਂ ਕਰਦਾ ਤੇਰੀਆਂ, ਤੂੰ ਕਾਹਤੇ ਨਹੀਂ ਮੰਨਦਾ ਮੇਰੀਆਂ। ਗੱਲਾਂ ਹੋਣੀਆਂ ਨੇ ਮੇਰੀਆਂ ਤੇਰੀਆਂ, ਜਿਵੇਂ ਚੱਲਣ ਰੋਹੀ ਵਿੱਚ ਨੇਰੀਆਂ, ਜਿਵੇਂ ਪੱਕਣ ਫੱਗਣ ਵਿੱਚ ਬੇਰੀਆਂ। ਜਦ ਚੱਕ ਲੋ ਚੱਕ ਲੋ ਹੋ ਜੂਗੀ, ਜਦ ਨਿਕਲੂਗਾ ਭੌਰ ਵਜੂਦ ਚੋਂ।